ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਦਾਵੇ ਦਾ ਦਿਨ ਹੈ ਤੇ ਮੈਂ ਪੰਥ ਨੂੰ ਨਿਮਰਤਾ ਸਹਿਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਅੱਜ ਸਾਡੇ ਨਾਲ ਸਿੰਘ ਸਾਹਿਬ ਭਾਈ ਰੋਡੇ, ਕੰਵਰਪਾਲ ਸਿੰਘ ਦਲ ਖਾਲਸਾ ਦੇ, ਗੁਰਦੀਪ ਸਿੰਘ ਬਠਿੰਡਾ ਤੇ ਤੁਸੀਂ ਸਾਰੇ ਇਕੱਠੇ ਹੋ ਗਏ ਹੋ। ਜਿੱਡਾ ਵੱਡਾ ਇਕੱਠ ਅੱਜ ਹੈਗਾ, ਮੈਨੂੰ ਦਿਖਦਾ ਕਿ ਅੱਜ ਪੰਥ ਨੇ ਵੀ ਬਦਾਵਾ ਪਾੜ ਦਿੱਤਾ। ਕਿਉਂ ਕਰਕੇ ਅੱਜ ਚਾਲੀ ਸਾਲ ਹੋ ਗਏ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਚਨਾਂ ਦੇ ਨਾਲ ਕਿ ਜਦੋਂ ਹਿੰਦ ਤੇ ਬਰਤਾਨੀਆ ਤੇ ਰੂਸ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੇਗੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਅੱਜ ਦੇ ਦਿਨ ਜਿਹੜਾ ਮੈਨੂੰ ਦਿਖਦਾ, ਕੌਮ ਨੇ ਬਦਾਵਾ ਪਾੜ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਦੇ ਉੱਤੇ ਅੱਜ ਪੰਥ ਇਕੱਠਾ ਹੋ ਗਿਆ, ਜਿਨ੍ਹਾਂ ਦਾ ਹੁਕਮ ਹੈ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ। ਪਾਤਸ਼ਾਹੀ ਦਾ ਮਤਲਬ ਹੈ ਬਾਦਸ਼ਾਹੀ। ਇੱਕ ਵਾਰੀ ਫੇਰ ਸਿੱਖ ਪੰਥ ਨੇ ਅੱਜ ਹੱਲਾ ਮਾਰਿਆ ਕਿ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ। ਆਜ਼ਾਦੀ ਤੋਂ ਬਗੈਰ ਸਾਧ ਸੰਗਤ ਜੀ ਜ਼ਿੰਦਗੀ ਨਹੀਂ ਹੁੰਦੀ। ਤੁਸੀਂ ਕੁੱਤੇ ਨੂੰ ਬੰਨ੍ਹ ਲਓ, ਚੂੰ ਚੂੰ ਕਰੂਗਾ। ਜਦੋਂ ਉਹਦੀ ਸੰਗਲੀ ਖੋਲ ਦੋਗੇ, ਕਿਵੇਂ ਤੁਹਾਡੇ ਉੱਤੇ ਆ ਕੇ ਛਾਲਾਂ ਮਾਰੂਗਾ। ਸੋ ਆਜ਼ਾਦੀ ਜਾਨਵਰ ਨੂੰ ਵੀ ਚਾਹੀਦੀ ਹੈ, ਮਨੁੱਖ ਨੂੰ ਵੀ ਚਾਹੀਦੀ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਆਪਣੇ ਆਪ ਦੇ ਗੁਲਾਮੀ ਸਹਾਰ ਰਹੇ ਹਾਂ, ਜਿਹੜਾ ਕਿ ਮਨੁੱਖ ਤੇ ਜਾਨਵਰ ਦੀ ਆਦਤ ਨਹੀਂ ਹੈ।
ਇਹ ਕੁਦਰਤ ਦੇ ਅਸੂਲ ਤੋਂ ਵਿਸਰ ਕੇ ਆਪਾਂ ਨੇ ਅੱਜ ਗੁਲਾਮੀ ਦਾ ਰਾਹ ਫੜਿਆ ਹੋਇਆ ਹੈ। ਹਿੰਦੂਤਵਾ ਦੇ ਨੀਚੇ ਆਪਾਂ ਰਗੜੇ ਖਾਈ ਜਾਂਦੇ ਹਾਂ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਦੇਖੋ, ਪੰਜਾਹ ਦਿਨ ਹੋ ਗਏ ਹੈ ਭੁੱਖ ਹੜਤਾਲ ਤੇ ਹੈ। ਉਹ ਕੀ ਮੰਗਦਾ ਹੈ ਕਿ ਮਜ਼ਦੂਰਾਂ ਦੇ, ਖੇਤ ਮਜ਼ਦੂਰਾਂ ਦੇ ਤੁਹਾਡੇ ਕਰਜ਼ੇ ਮਾਫ ਕੀਤੇ ਜਾਣ। ਇਹ ਵੱਡੀ ਗੱਲ ਨਹੀਂ ਹੈ। ਬੀਜੇਪੀ ਤੇ ਮੋਦੀ ਦੀ ਸਰਕਾਰ ਨੇ ਵੱਡੇ ਵੱਡੇ ਸ਼ਾਹੂਕਾਰਾਂ ਦੇ ਸਾਰੇ ਕਰਜ਼ੇ ਖਤਮ ਕਰ ਦਿੱਤੇ ਹੈ, ਪਰ ਅਸੀਂ ਪੀੜੇ ਜਾ ਰਹੇ ਹਾਂ। ਸਾਡੇ ਕਿਸਾਨ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਹੈ, ਪਰ ਅੱਜ ਆਪਾਂ ਇਕੱਠੇ ਹੋ ਕੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ, ਜਿਹੜਾ ਖਨੌਰੀ ਦੇ ਵਿੱਚ ਭਾਈ ਜਗਜੀਤ ਸਿੰਘ ਭੁੱਖ ਹੜਤਾਲ ਤੇ ਉੱਤੇ ਬੈਠਾ, ਉਹਦਾ ਸਾਥ ਨਹੀਂ ਦੇ ਰਹੇ। ਇਹ ਜਿਹੜੀ ਗਲਤੀ ਹੈ ਬਜਰ, ਇਹ ਸਾਰਿਆਂ ਨੂੰ ਭੁਗਤਣੀ ਪੈਣੀ ਹੈ। ਸਰਦਾਰ ਜਗਜੀਤ ਸਿੰਘ ਆਪਣੇ ਲਈ ਨਹੀਂ ਕਰ ਰਿਹਾ, ਜਿਵੇਂ ਭਾਈ ਬਾਬਾ ਫੇਰੂਮਾਨ ਨੇ ਸ਼ਹਾਦਤ ਦਿੱਤੀ ਸੀ, ਉਸ ਨੇ ਪੰਥ ਦੇ ਲਈ ਦਿੱਤੀ ਸੀ, ਆਪਣੇ ਨਾਲ ਨਹੀਂ ਸੀ ਦਿੱਤੀ। ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਭੁੱਖ ਹੜਤਾਲ ਦੇ ਉੱਤੇ ਬੈਠਾ, ਪਰ ਸਾਨੂੰ ਚਿੱਤ ਚੇਤਾ ਨਹੀਂ ਹੈ ਉਹਦੀ ਕੁਰਬਾਨੀ ਦਾ। ਇਸੇ ਕਰਕੇ ਸਿੰਘ ਸਾਹਿਬ ਭਾਈ ਰੋਡੇ, ਗੁਰਦੀਪ ਸਿੰਘ ਜੀ, ਦਲ ਖਾਲਸਾ ਦੇ ਮੁਖੀ ਕੰਵਰਪਾਲ ਸਿੰਘ, ਅਸੀਂ ਇਕੱਠੇ ਹੋ ਗਏ ਕਿ ਅੱਜ ਲੋੜ ਹੈ ਕਿ ਅੱਜ ਅਸੀਂ ਇਕੱਠੇ ਹੋ ਕੇ ਮੋਰਚਾ ਮਾਰੀਏ, ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਚਾਲੀ ਸਾਲ ਹੋ ਗਏ ਹੈ ਜਦੋਂ ਹਿੰਦ ਦੀਆਂ ਫੌਜਾਂ ਆਈਆਂ, ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ ਬਹੱਤਰ ਗੋਲੀਆਂ ਵੱਜੀਆਂ ਸੀ, ਪਿੱਠ ਦੇ ਉੱਤੇ ਨਹੀਂ ਕੋਈ ਵੱਜੀ। ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ। ਜਨਰਲ ਸ਼ਬੇਗ ਸਿੰਘ, ਜਿਹਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜੇ ਨੇ ਤੇ ਸ਼ਬੇਗ ਸਿੰਘ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ ਸੀ, ਸ਼ਬੇਗ ਸਿੰਘ ਜਨਰਲ ਵੀ ਉੱਥੇ ਆਪਣੀ ਸ਼ਹਾਦਤ ਦੇ ਦਿੱਤੀ। ਭਾਈ ਅਮਰੀਕ ਸਿੰਘ ਨੇ ਸ਼ਹਾਦਤ ਦੇਤੀ। ਜਿਹੜੀਆਂ ਬੀਬੀਆਂ ਬੱਚੇ ਆਏ ਸੀਗੇ, ਉਦਣ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਦਿਨ ਸੀ, ਪਰ ਇਸ ਇੰਦਰਾ ਗਾਂਧੀ ਨੇ ਦਿਨ ਉਹੀ ਚੁਣਿਆ ਫੌਜ ਦਾ ਹਮਲਾ ਕਰਨ ਨੂੰ, ਜਿੱਦਣ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਜ਼ਿਆਦਾ ਇਕੱਠ ਹੁੰਦਾ। ਤੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਉਸ ਦਾ ਲੀਡਰ ਵਾਜਪਾਈ, ਉਸ ਨੇ ਇੰਦਰਾ ਗਾਂਧੀ ਨੂੰ ਖਿਤਾਬ ਦੇਤਾ ਕਿ ਤੂੰ ਸਾਡੀ ਦੁਰਗਾ ਮਾਤਾ ਹੈ। ਤੇ ਅਡਵਾਨੀ ਨੇ ਇੰਦਰਾ ਗਾਂਧੀ ਨੂੰ ਕਿਹਾ ਕਿ ਚਾਰ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਟ੍ਰਿਬਿਊਨ ਜਿਹੜਾ ਸਾਡਾ ਅਖਬਾਰ ਹੈ, ਇਸ ਦੇ ਐਡੀਟਰ ਪ੍ਰੇਮ ਭਾਟੀਏ ਨੇ ਤੇ ਹੋਰਾਂ ਨੇ ਇੰਦਰਾ ਗਾਂਧੀ ਤੇ ਜ਼ੋਰ ਦਿੱਤਾ ਕਿ ਜਿੰਨਾ ਚਿਰ ਮਿਲਟਰੀ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਂਦੀ, ਉਨਾ ਚਿਰ ਸਿੱਖਾਂ ਨੇ ਤੇ ਸੰਤ ਜਰਨੈਲ ਸਿੰਘ ਨੇ ਮੋਰਚਾ ਨਹੀਂ ਛੱਡਣਾ। ਦੇਖੋ ਕਿੰਨਾ ਸਾਡੇ ਉੱਤੇ ਜ਼ੁਲਮ ਹੋਇਆ, ਪਰ ਅਸੀਂ ਭੁੱਲ ਜਾਂਦੇ ਹਾਂ। ਹੁਣੇ ਹੁਣ ਇਲੈਕਸ਼ਨ ਹੋਏ ਆ ਪਾਰਲੀਮੈਂਟ ਦੇ, ਕਾਂਗਰਸ ਪਾਰਟੀ ਨੇ, ਬੀਜੇਪੀ, ਆਰਐਸਐਸ ਨੇ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ।
ਤੇ ਆਪਾਂ ਨੇ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਨੌ ਸੀਟਾਂ ਕਾਂਗਰਸ ਨੂੰ ਜਿਤਾਤੀਆਂ, ਦੋ ਸੀਟਾਂ aam admi party ਨੂੰ ਜਿਤਾਤੀਆਂ। ਤੁਸੀਂ ਦੱਸੋ, ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਐ, ਆ ਹੁਣੇ ਹੁਣੇ ਆਮ ਪਾਰਟੀ ਦੇ ਮੁੱਖ ਵਜ਼ੀਰ Bhagwant Mann ਨੇ ਸਾਡੇ ਬੱਚੇ ਗੁਰਦਾਸਪੁਰ ਦੇ ਵਿੱਚ ਸ਼ਹੀਦ ਕਰ ਦਿੱਤੇ, ਤਿੰਨ ਮੁੰਡੇ ਜਿਨ੍ਹਾਂ ਦੇ ਨਾਂ ਮੇਰੇ ਕੋਲੇ ਹੈਗੇ ਆ। ਇੱਕ ਦਾ ਨਾਂ ਹੈ ਕਰਨਵੀਰ ਸਿੰਘ, ਜਸ਼ਨਪ੍ਰੀਤ ਸਿੰਘ, ਗੁਰਵਿੰਦਰ ਸਿੰਘ ਤੇ ਵਰਿੰਦਰ ਸਿੰਘ। ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ। ਹੁਣ ਅਸੀਂ ਕਹਿੰਦੇ ਐ ਕਿ ਅਸੀਂ ਹਿੰਦੁਸਤਾਨ ਇੰਡੀਆ ਦੇ ਨਾਲ ਵਫਾਦਾਰੀ ਕਰੀਏ, ਪਰ ਸਾਧ ਸੰਗਤ ਜੀ, ਬੀਜੇਪੀ ਤੇ ਆਰਐਸਐਸ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਇਹਦੇ ਗ੍ਰਹਿ ਵਜ਼ੀਰ ਅਮਿਤ ਸ਼ਾਹ, ਇਹਦੇ ਰੱਖਿਆ ਵਜ਼ੀਰ ਰਾਜਨਾਥ ਸਿੰਘ, ਇਹਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ, ਰਾਅ ਦਾ ਮੁਖੀ ਖੁਫੀਆ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਸਾਬਕਾ ਐਸਐਸਪੀ ਜਿਹੜਾ ਰਾਅ ਦਾ ਮੁਖੀ ਬਣਿਆ, ਇਹਨਾਂ ਨੇ ਇੱਕ ਪਾਲਿਸੀ ਬਣਾਤੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਬੇਸ਼ੱਕ ਉਹ ਸਾਡੇ ਮੁਲਕ ਦੇ ਵਿੱਚ ਹੋਣ ਜਾਂ ਬਾਹਰ ਦੇ ਮੁਲਕਾਂ ਦੇ ਵਿੱਚ ਹੋਣ। ਮੋਦੀ ਨੇ ਕਿਹਾ, पहले हम जो खालिस्तान की बात करते थे, इधर से भाग जाते थे, उनके पीछे हम जिस सरकार के पास जाते थे वो उनके पास शिकायतें करते थे, दस्तावेज भेजते थे, पर कहंदा अब हम नहीं करेंगे, अब इनको सीधा कर देंगे।
ਤੁਸੀਂ ਦੱਸੋ, ਜਮਹੂਰੀਅਤ ਪਸੰਦ ਮੁਲਕ ਦੇ ਵਿੱਚ ਪ੍ਰਾਈਮ ਮਿਨਿਸਟਰ ਕਹਿੰਦਾ ਕਿ ਅਸੀਂ ਸਿੱਖ ਜਿਹੜੇ ਆਜ਼ਾਦੀ ਮੰਗਦੇ ਐ, ਬੇਸ਼ੱਕ ਬਾਹਰ ਦੇ ਮੁਲਕ ਦੇ ਵਿੱਚ ਹੋਣ, ਬੇਸ਼ੱਕ ਇੱਥੇ ਹੋਣ, ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਕੈਨੇਡਾ ਦੇ ਵਿੱਚ ਰਿਪੂ ਦਮਨ ਸਿੰਘ ਮਲਕ ਨੂੰ ਮਾਰਤਾ, ਮੋਗੇ ਦਾ ਮੁੰਡਾ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ, ਬਰਤਾਨੀਆ ਦੇ ਵਿੱਚ ਆਪਣਾ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਸੰਤਾਂ ਦੇ ਰਿਸ਼ਤੇਦਾਰ ਨੂੰ। ਔਰ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਾਰਤਾ, ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਸੋ ਸਾਧ ਸੰਗਤ ਜੀ, ਕੀ ਇਹ ਸਾਡੀਆਂ ਜ਼ਿੰਦਗੀਆਂ ਕਿ ਜੇ ਅਸੀਂ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਡੇ ਵੱਲ ਗੋਲੀ ਮਾਰਨ, ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ। ਜੇ ਸਾਡੇ ਕੋਲੇ ਸਾਡਾ ਮੁਲਕ ਨਹੀਂ ਹੈ, ਪਰ ਸਿੱਖਾਂ ਨੇ ਕੁਰਬਾਨੀਆਂ ਬਗੈਰ ਆਪਣੇ ਮੁਲਕ ਤੋਂ ਦਿੱਤੀ ਹੈ ਤੇ ਅਸੀਂ ਦਵਾਂਗੇ। ਆਪਾਂ ਫਖਰ ਕਰਦੇ ਹਾਂ ਕਿ ਆਜ਼ਾਦੀ ਦੇ ਘੁਲਾਟੀਏ। ਮੈਨੂੰ ਤੁਸੀਂ ਦੱਸੋ ਕਿ ਆਜ਼ਾਦੀ ਦੇ ਘੁਲਾਟੀਏ ਜੇ ਹੁੰਦੇ ਤਾਂ ਫਿਰ ਜੇ ਅੰਗਰੇਜ਼ ਨੇ ਹਿੰਦੂਆਂ ਨੂੰ ਹਿੰਦੁਸਤਾਨ ਦਿੱਤਾ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ, ਤਾਂ ਫਿਰ ਜੇ ਅਸੀਂ ਆਜ਼ਾਦੀ ਦੇ ਘੁਲਾਟੀਏ ਸਾਨੂੰ ਖਾਲਿਸਤਾਨ ਕਿਉਂ ਨਹੀਂ ਮਿਲਿਆ? ਜੇ ਅਸੀਂ ਵਸਿੰਦੇ ਹੈ ਪਾਕਿਸਤਾਨ ਦੇ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਹੈ, ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਵੀ ਕਾਨੂੰਨ ਲਾ ਦੇਣ, ਸਾਡਾ ਸੂਬਾ ਛੋਟਾ ਕਰਤਾ। ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣੇ ਦੇ ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢ ਲਏ, ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ? ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ। ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਾ ਬੋਲਿਆ, ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੰਦੇ। ਇਹ ਹਿੰਦੂਤਵਾ ਦੇ ਲੋਕ ਰੌਲਾ ਪਾ ਦਿੰਦੇ ਸੀਗੇ।
ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲੱਖ ਸੇ ਇੱਕ ਲੜਾਊਂ ਦਾ ਹੁਕਮ ਕੀਤਾ। ਮੈਂ ਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ, ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ ਬਾਹਰ ਆ ਜਾਓ, ਮੈਂ ਤੁਹਾਡੇ ਤਿੰਨ ਸੌ ਬੰਦਿਆਂ ਨੂੰ ਫੜ ਕੇ ਠੋਕ ਦੂੰਗਾ। ਇਹ ਰਿਕਾਰਡ ਤੇ ਗੱਲ ਹੈ, ਐਵੇਂ ਮੈਂ ਫੂਕ ਨਹੀਂ ਮਾਰ ਰਿਹਾ। ਸੋ ਸਾਧ ਸੰਗਤ ਜੀ, ਅੱਜ ਵੇਲਾ ਕਿ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰੀਏ। ਜਾਂ ਅਸੀਂ ਆਜ਼ਾਦ ਹੈ ਜਾਂ ਅਸੀਂ ਗੁਲਾਮ ਹੈ, ਇਸ ਨੂੰ ਆਪਾਂ ਨੂੰ ਕਬੂਲ ਕਰ ਲੈਣਾ ਚਾਹੀਦਾ। ਇੱਕ ਸੱਠ ਫੈਸਲਾ ਕਰੀਏ। ਜੇ ਚਾਲੀ ਮੁਕਤਿਆਂ ਨੇ ਇੱਥੇ ਆ ਕੇ ਮਾਫੀ ਮੰਗ ਲਈ ਸੀ ਕਿ ਅਸੀਂ ਬਦਾਵਾ ਦਿੱਤਾ, ਫਿਰ ਉੱਨੀ ਸੌ ਚਾਲੀ ਤੋਂ ਬਾਅਦ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਆਪਾਂ ਨੇ ਬਦਾਵਾ ਦਿੱਤਾ, ਅੱਜ ਮੁਕਤਸਰ ਦੀ ਧਰਤੀ ਦੇ ਉੱਤੇ ਇਹਨੂੰ ਪਾੜ ਦਈਏ।
ਬੋਲੇ ਸੋ ਨਿਹਾਲ।
ਸੋ ਸਾਧ ਸੰਗਤ ਜੀ, ਤੁਹਾਡਾ ਬਹੁਤ ਮੈਂ ਰਿਣੀ ਹੈ, ਭਾਈ ਰੋਡੇ ਸਾਹਿਬ ਦਾ, ਕੰਵਰਪਾਲ ਸਿੰਘ ਦਾ, ਗੁਰਦੀਪ ਸਿੰਘ ਬਠਿੰਡੇ ਦਾ, ਮੰਡ ਦਾ, ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ, ਜਿਹੜੇ ਤੁਸੀਂ ਅੱਜ ਇੱਥੇ ਪਹੁੰਚੇ ਹੋ। ਪੰਜਾਂ ਮਹੀਨਿਆਂ ਦੇ ਵਿੱਚ ਮੈਂ ਅੱਸੀ ਸਾਲਾਂ ਦਾ ਹੋ ਜਾਣਾ। ਐ ਨਾ ਕੋਈ ਸਮਝੇ ਕਿ ਮੈਂ ਕਮਜ਼ੋਰ ਹੋ ਗਿਆ। ਕਮਜ਼ੋਰ ਕਮਜ਼ੋਰ ਕੋਈ ਨਹੀਂ। ਜੇ ਕਰਤਾਰਪੁਰ ਸਾਹਿਬ ਰਾਵੀ ਦਾ ਦਰਿਆ ਪਾਰ ਕਰਕੇ ਜਾਣਾ, ਮੈਂ ਮੂਹਰੇ ਲੱਗੂੰਗਾ
ਬੋਲੇ ਸੋ ਨਿਹਾਲ।
ਤੇ ਆਪਾਂ ਚੱਲਾਂਗੇ ਵੀ। ਪਰ ਹੁਣ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, ਅੱਸੀ ਸਾਲ ਬਹੁਤ ਜ਼ਿੰਦਗੀ ਹੁੰਦੀ ਹੈ। ਇਸ ਕਰਕੇ ਮੈਂ ਬਾਬਾ ਦੀਪ ਸਿੰਘ ਦੀ ਨਕਲ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਲਈਏ ਕਿ ਆਪਾਂ ਜਾਂ ਖਾਲਿਸਤਾਨੀ ਹੈ ਜਾਂ ਖਾਲਿਸਤਾਨੀ ਨਹੀਂ ਹੈ।
ਅੱਜ ਤੋਂ ਬਾਅਦ ਜੋ ਸਾਨੂੰ ਕੋਈ ਪੁੱਛੇ, ਬਿਲਕੁਲ ਸਾਫ਼ ਕਹਿ ਦੋ ਕਿ ਅਸੀਂ ਮਾਘੀ ਦੇ ਮੇਲੇ ਤੋਂ ਆਏ ਹਾਂ, ਪੁਰਾਣੇ ਬਦਾਵੇ ਫਾੜ ਦਿੱਤੇ ਹੈ, ਅਸੀਂ ਖਾਲਿਸਤਾਨੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਉਸ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਅਸੀਂ ਕਦਰ ਕਰਦੇ ਹਾਂ, ਧਰਮੀ ਫੌਜੀਆਂ ਦੀ, ਤੇ ਜਿਹੜੇ ਹੁਣ ਸ਼ਹੀਦ ਹੋਏ ਹੈ, ਅਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ। ਜੇ ਮਰਵਾਉਣਾ ਚਾਹੁੰਦੀ ਹੈ ਹਕੂਮਤ, ਸਾਡੀਆਂ ਛਾਤੀਆਂ ਖੁੱਲੀਆਂ, ਉਹ ਮੋਦੀ ਅਸੀਂ ਨਹੀਂ ਡਰਦੇ ਤੇਥੋਂ,
ਬੋਲੇ ਸੋ ਨਿਹਾਲ।
ਤੇਰੀ ਮਾਰਾਂਗੇ ਢੂਈ ਜਿੱਦਣ ਤੂੰ ਸਾਡੇ ਵੱਲ ਦੇਖੀ। ਸੋ ਸਾਧ ਸੰਗਤ ਜੀ, ਹੁਣ ਮਾਰਚ ਹੋਊਗੀ, ਦਰਬਾਰ ਸਾਹਿਬ ਚੱਲਾਂਗੇ, ਤੇ ਜਿਹੜੇ ਜਿਹੜੇ ਜਾ ਸਕਦੇ ਐ ਜ਼ਰੂਰ ਉਹਦੇ ਵਿੱਚ ਤਿਲ ਫੁੱਲ ਪਾਓ। ਤੇ ਮੈਂ ਬਹੁਤ ਰਿਣੀ ਹੈ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਡਾ ਸਾਥ ਜਿਨ੍ਹਾਂ ਨੇ ਦਿੱਤਾ। ਬਲਦੇਵ ਸਿੰਘ ਵੜਿੰਗ ਨੇ, ਰੂਬੀ ਬਰਾੜ ਬੀਬੀ ਜੀ ਨੇ, ਮੜਾਕਾ ਦੇ ਪਰਮਜੀਤ ਕੌਰ। ਸੋ ਹੁਣ ਮਾਰਚ ਲਈ ਤਿਆਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।